ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਦੂਜਾ ਵਿਆਹ। ਮੈਂ ਉਦੋਂ ਛੇਵੀਂ 'ਚ ਪੜ੍ਹਦੀ ਹੋਵਾਂਗੀ, ਜਦੋਂ ਮਾਂ ਇੰਜ ਹੋ ਗਈ ਸੀ। ਪੇਕੇ ਜਾਂਦੀ ਦੀ ਬੱਸ ਨਹਿਰ ਵਿੱਚ ਜਾ ਪਈ ਸੀ। ਮੁੜ ਕੇ ਰਿਸ਼ਤੇਦਾਰੀਆਂ ਨੇ ਜ਼ੋਰ ਪਾ ਕੇ ਡੈਡੀ ਜੀ ਦਾ ਦੂਜਾ ਵਿਆਹ ਕਰ ਦਿੱਤਾ। ਨਵੀਂ ਲਿਆਂਦੀ ਦੀ ਉਮਰ ਬਹੁਤ ਛੋਟੀ ਸੀ, ਮਸਾਂ 20 ਕੁ ਦੀ। ਡੈਡੀ 35 ਕੁ ਵਰ੍ਹਿਆਂ ਦਾ ਹੋਵੇਗਾ। ਉਹ ਇੱਥੇ ਦੂਜੇ ਥਾਂ ਹੀ ਆਈ ਸੀ। ਪਹਿਲੇ ਵਾਲਾ ਵਿਆਹ ਤੋਂ ਮਸਾਂ 6 ਕੁ ਮਹੀਨੇ ਬਾਅਦ ਹੀ ਪੁਲਿਸ ਨੇ ਚੱਕ ਲਿਆ ਤੇ ਗਾਇਬ ਕਰ ਦਿੱਤਾ। ਲੋਕਾਂ ਨੇ ਸਾਨੂੰ ਬੜਾ ਡਰਾਇਆ, ਪਰ ਉਹ ਸੁਭਾਅ ਦੀ ਬੜੀ ਚੰਗੀ ਨਿਕਲੀ। ਪਰ ਮਗਰੋਂ ਛੇਤੀ ਹੀ ਘਰੇ ਕਲੇਸ਼ ਜਿਹਾ ਰਹਿਣ ਲੱਗ ਪਿਆ। ਡੈਡੀ ਉਸ 'ਤੇ ਸ਼ੱਕ ਕਰਿਆ ਕਰਦਾ। ਮੇਰੇ ਤਾਏ ਜੀ ਦੇ ਵੱਡੇ ਮੁੰਡੇ ਉਸਦੀ ਉਮਰ ਦੇ ਹਾਣੀ ਸਨ। ਜਦੋਂ ਵੀ ਉਹ ਕਿਸੇ ਕੰਮ ਸਾਡੇ ਘਰੇ ਆਉਂਦੇ ਤਾਂ ਉਹ ਅੰਦਰੋਂ ਨਾ ਨਿਕਲਦੀ। ਡੈਡ ਨੇ ਮਨ੍ਹਾ ਕੀਤਾ ਸੀ। ਉਹ ਕਦੇ-ਕਦੇ ਪੈਲੀਆਂ 'ਚੋਂ ਕੰਮ ਛੱਡ ਅਚਾਨਕ ਘਰੇ ਆ ਜਾਇਆ ਕਰਦਾ ਤੇ ਫਿਰ ਸਾਰੇ ਅੰਦਰ ਫਰੋਲਦਾ। ਉਹ ਓਨੀ ਦੇਰ ਮੁਲਜ਼ਮਾਂ ਵਾਂਗ ਖੂੰਜੇ ਲੱਗੀ ਰਹਿੰਦੀ। ਮੈਂ 10ਵੀਂ 'ਚ ਹੋਈ ਤਾਂ ਲੜਾਈ ਝਗੜਾ ਹੋਰ ਵਧ ਗਿਆ। ਡੈਡੀ ਆਖਿਆ ਕਰਦਾ, ਇਸ 'ਤੇ ਨਜ਼ਰ ਰੱਖਿਆ ਕਰ। ਉਸ ਨੂੰ ਪੇਕੇ ਵੀ ਘੱਟ ਵੱਧ ਹੀ ਜਾਣ ਦਿਆ ਕਰਦਾ। ਮੈਨੂੰ ਕਈ ਵਾਰ ਖੂੰਜੇ ਲੱਗ ਕੇ ਰੋਂਦੀ ਹੋਈ 'ਤੇ ਬੜਾ ਹੀ ਤਰਸ ਆਉਂਦਾ। ਡੈਡੀ ਅਕਸਰ ਹੀ ਆਪਣੀ ਦਾੜ੍ਹੀ ਰੰਗਿਆ ਕਰਦਾ, ਪਰ ਉਸ ਨੂੰ ਮੂੰਹ 'ਤੇ ਕੁਝ ਵੀ ਨਾ ਲਾਉਣ ਦਿੰਦਾ। ਆਖਦਾ, ਤੂੰ ਹਾਰ ਸਿੰਗਾਰ ਕਿਸ ਨੂੰ ਵਿਖਾਉਣੈ? ਉਸ ਨੇ ਪਤਾ ਨਹੀਂ ਆਪਣੇ ਪੇਟੋਂ ਖੁਦ ਦਾ ਜਵਾਕ ਆਪ ਹੀ ਨਹੀਂ ਸੀ ਜੰਮਿਆ ਤੇ ਜਾਂ ਫਿਰ ਡੈਡੀ ਨੇ ਹੀ ਨਹੀਂ ਸੀ ਜੰਮਣ ਦਿੱਤਾ। ਫਿਰ ਵੀ ਉਹ ਮੈਨੂੰ ਤੇ ਮੇਰੇ ਨਿੱਕੇ ਵੀਰ ਨੂੰ ਕਦੀ ਵੀ ਬੇਗਾਨਾ ਨਾ ਸਮਝਦੀ। ਕਦੀ ਮੇਰੀ ਪਹਿਲੀ ਮਾਂ ਦਾ ਜ਼ਿਕਰ ਛਿੜ ਜਾਂਦਾ ਤਾਂ ਵੀ ਉਹ ਕਦੀ ਨੱਕ ਬੁੱਲ੍ਹ ਨਾ ਵੱਟਿਆ ਕਰਦੀ। ਉਸਦੇ ਪੇਕਿਆਂ 'ਚੋਂ ਜਦੋਂ ਵੀ ਕੋਈ ਸਾਡੇ ਘਰੇ ਆਉਂਦਾ ਤਾਂ ਸਾਨੂੰ ਅਸਲੀ ਦੋਹਤੇ-ਦੋਹਤੀ ਵਾਲਾ ਪਿਆਰ ਮਿਲਦਾ। ਅਖੀਰ ਹੌਲੀ-ਹੌਲੀ ਮੈਂ ਦੋਹਾਂ ਦੇ ਝਗੜੇ ਵਿੱਚ ਦਖ਼ਲ ਦੇਣਾ ਸ਼ੁਰੂ ਕਰ ਦਿੱਤਾ। ਮੈਂ ਅਕਸਰ ਹੀ ਉਸਦੇ ਵੱਲ ਦੀ ਹੀ ਗੱਲ ਕਰਦੀ ਤਾਂ ਪਿਓ ਨੂੰ ਗੁੱਸਾ ਚੜ੍ਹ ਜਾਂਦਾ। ਆਖਦਾ, ਤੈਨੂੰ ਅਸਲੀਅਤ ਦਾ ਨਹੀਂ ਪਤਾ, ਤੂੰ ਨਿਆਣੀ ਐ। ਮੈਂ ਆਖਦੀ ਕਿ ਕਾਲਜ ਪੜ੍ਹਦੀ ਆਂ, ਮੈਨੂੰ ਚੰਗੇ ਬੁਰੇ ਸਭ ਕੁਝ ਦੀ ਸਮਝ ਐ। ਫਿਰ ਉਹ ਮੇਰੀ ਅਸਲ ਵਾਲੀ ਨੂੰ ਯਾਦ ਕਰ ਰੋ ਪੈਂਦਾ। ਮੈਨੂੰ ਇੰਜ ਲੱਗਦਾ ਉਹ ਜਜ਼ਬਾਤੀ ਕਰ ਮੈਨੂੰ ਆਪਣੇ ਵੱਲ ਕਰਨਾ ਲੋਚਦਾ। ਹੌਲੀ-ਹੌਲੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਉਹ ਇੰਜ ਕਰਨੋਂ ਮੋੜਦੀ, ਪਰ ਉਹ ਅੱਗਿਓਂ ਗੱਲ ਹੋਰ ਪਾਸੇ ਨੂੰ ਤੋਰ ਲਿਆ ਕਰਦਾ। ਅਖੀਰ ਸ਼ੱਕ ਐਨਾ ਵਧ ਗਿਆ ਕਿ ਇੱਕ ਦਿਨ ਸਿਖਰ ਦੁਪਹਿਰੇ ਸਾਡਾ ਟਰੈਕਟਰ ਮੋੜਨ ਆਇਆ ਗੁਆਂਢੀਆਂ ਦਾ ਸਿਰ ਹੀ ਕੁੱਟ ਦਿੱਤਾ। ਮਾਤਾ ਉਚੇਚਾ ਉਲਾਂਭਾ ਦੇਣ ਆਈ ਕਿ ਰੇਸ਼ਮ ਸਿਆਂ, ਕਮਲਾ ਹੋ ਗਿਐਂ ਤੂੰ, ਮੱਤ ਮਾਰੀ ਗਈ ਐ ਤੇਰੀ। ਅਖੀਰ ਇੱਕ ਦਿਨ ਉਸਦੀ ਵੱਖੀ ਵਿੱਚ ਪੀੜ ਉੱਠੀ, ਸ਼ਹਿਰ ਲੈ ਗਏ। ਡਾਕਟਰਾਂ ਦੱਸਿਆ ਕਿ ਲੀਵਰ ਖਰਾਬ ਹੋ ਗਿਆ। ਲਾਇਲਾਜ ਬਿਮਾਰੀ ਕਰਕੇ ਮਸੀਂ ਮਹੀਨਾ ਹੀ ਕੱਢਿਆ ਕਿ ਫੇਰ ਉਹੀ ਹੋਇਆ ਜਿਸ ਦਾ ਡਰ ਸੀ। ਹੁਣ ਮੈਂ ਤੇ ਮੇਰੀ ਮਾਂ ਇਕੱਲੀਆਂ ਰਹਿ ਗਈਆਂ। ਦੂਜੀ ਮਾਂ ਵੱਲੋਂ ਬਣੀ ਨਾਨੀ ਕਿੰਨੇ ਦਿਨ ਸਾਡੇ ਕੋਲ ਰਹੀ। ਮੈਨੂੰ ਆਪਣੀ ਅਸਲ ਨਾਨੀ ਬਿਲਕੁਲ ਵੀ ਚੰਗੀ ਨਾ ਲੱਗਦੀ। ਹਮੇਸ਼ਾ ਕੰਨ ਵਿੱਚ ਪਾਉਂਦੀ ਰਹਿੰਦੀ ਕਿ ਇਹਨਾਂ ਸਾਰੀ ਜ਼ਮੀਨ ਆਪਣੇ ਪੇਕੇ ਲੈ ਜਾਣੀ ਏ ਤੇ ਤੁਹਾਨੂੰ ਭੁੱਖਿਆਂ ਮਾਰ ਦੇਣਾ। ਪਰ ਮੈਂ ਉਸਦੀ ਗੱਲ ਵੱਲ ਕੋਈ ਬਹੁਤਾ ਧਿਆਨ ਨਾ ਦਿੰਦੀ। ਅਖ਼ੀਰ ਜਦੋਂ ਮੇਰੇ ਵਿਆਹ ਦੀ ਗੱਲ ਚੱਲੀ ਤਾਂ ਕਿੰਨੇ ਸਾਰੇ ਰਿਸ਼ਤੇ ਆਏ। ਇੱਕ ਰਿਸ਼ਤਾ ਮੇਰੇ ਅਸਲ ਨਾਨਕੇ ਲੈ ਕੇ ਆਏ, ਮੇਰੀ ਮਾਮੀ ਦਾ ਭਤੀਜਾ। ਕੱਲਾ-ਕੱਲਾ, ਕਿੰਨੀ ਸਾਰੀ ਜਾਇਦਾਦ ਸੀ, ਸ਼ੈਲਰ, ਆੜ੍ਹਤ ਤੇ ਜ਼ਮੀਨ ਤੇ ਹੋਰ ਵੀ ਬਹੁਤ ਕੁਝ, ਪਰ ਉਮਰੋਂ ਮੇਰੇ ਤੋਂ ਕਿੰਨਾ ਵੱਡਾ। ਮੇਰੀ ਦੂਜੀ ਮਾਂ ਅੜ ਗਈ, ਅਖੇ ਮੇਰੀ ਧੀ ਨਾਲੋਂ 10 ਸਾਲ ਵੱਡਾ ਏ, ਮੈਂ ਨਹੀਂ ਹੋਣ ਦੇਣਾ। ਆਖਣ ਲੱਗੀ, ਮੈਂ ਨਹੀਂ ਚਾਹੁੰਦੀ ਸ਼ੱਕ ਵਾਲਾ ਤਿੱਖਾ ਖੰਜਰ ਜਿਹੜਾ ਸਾਰੀ ਉਮਰ ਮੈਂ ਆਪਣੇ ਵਜੂਦ 'ਤੇ ਸਹਿੰਦੀ ਰਹੀ, ਮੇਰੀ ਧੀ ਵੀ ਸਹੇ। ਫਿਰ ਮੈਂ ਜਦੋਂ ਝੁਕਦੀ ਹੋਈ ਨੇ ਆਪਣੀ ਪਸੰਦ ਵੱਲ ਉਂਗਲ ਕਰ ਦਿੱਤੀ ਤਾਂ ਉਸਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਵੀ ਇਹ ਰਿਸ਼ਤਾ ਤੋੜ ਤੱਕ ਨਿਭਾਉਣ ਵਿੱਚ ਮੇਰੀ ਪੂਰੀ ਮਦਦ ਕੀਤੀ। ਹੁਣ ਇਹ ਰਿਸ਼ਤਾ ਤਾਂ ਮਾਂ-ਧੀ ਨਾਲੋਂ ਦੋ ਸਹੇਲੀਆਂ ਤੇ ਵੱਡੀ ਨਿੱਕੀ ਭੈਣ ਦਾ ਜ਼ਿਆਦਾ ਲੱਗਣ ਲੱਗਾ। ਸੋ ਦੋਸਤੋ, ਇਸ ਦੁਨੀਆ ਵਿੱਚ ਤਿੜਕੇ ਘੜੇ ਵਾਂਗ ਕੱਚੇ ਦਿਸਦੇ ਕਿੰਨੇ ਸਾਰੇ ਰਿਸ਼ਤੇ ਐਸੇ ਵੀ ਹੁੰਦੇ ਨੇ ਜਿਹੜੇ ਪੱਕਿਆਂ ਨਾਲੋਂ ਵੀ ਕਿਤੇ ਵੱਧ ਮਜ਼ਬੂਤ ਸਾਬਤ ਸਿੱਧ ਹੁੰਦੇ ਨੇ। ਇੰਜ ਦੀਆਂ ਪੱਕੀਆਂ ਸਾਂਝਾਂ ਸੱਚੇ ਰੱਬ ਵੱਲੋਂ ਉਚੇਚੇ ਤੌਰ 'ਤੇ ਘੜੀਆਂ ਹੁੰਦੀਆਂ ਨੇ, ਸਿਰਫ ਤੇ ਸਿਰਫ ਉਹਨਾਂ ਮਿੱਤਰ ਪਿਆਰਿਆਂ ਲਈ ਜਿਹੜੇ ਨਫੇ ਨੁਕਸਾਨ ਦੀ ਪਰਵਾਹ ਕੀਤੇ ਬਗੈਰ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।